ਸਾਇਮਾ ਖਾਨ ਪਾਕਿਸਤਾਨ ਦੀ ਇੱਕ ਕੁੜੀ ਸੀਗੀ, ਜਿਹੜੀ ਮਤਲਬ ਵੀ ਆਪਦਾ ਸਾਰਾ ਪਰਿਵਾਰ ਲੈ ਕੇ ਇੰਗਲੈਂਡ ਸ਼ਿਫਟ ਹੋ ਗਈ ਸੀਗੀ। ਤੇ ਇੱਕ ਉਹਦੀ ਸਭ ਤੋਂ ਛੋਟੀ ਭੈਣ ਸੀਗੀ ਸਾਇਮਾ ਖਾਨ ਦੀ, ਜਿਹਦਾ ਨਾਮ ਸੀਗਾ ਸਾਹਿਬਾ ਖਾਨ। ਸਾਇਮਾ ਖਾਨ ਦਾ ਜਨਮ ਹੋਇਆ ਸੀ 1982 'ਚ ਤੇ ਜਿਹੜੀ ਉਹਦੀ ਛੋਟੀ ਭੈਣ ਸੀ ਸਾਰਿਆਂ ਨਾਲੋਂ ਸਾਹਿਬਾ ਖਾਨ, ਉਹ ਉਦੋਂ 7 ਸਾਲ ਛੋਟੀ ਸੀਗੀ। ਤੇ ਉਹਨਾਂ ਦੇ ਦੋ ਭਰਾ ਸੀਗੇ ਤੇ ਜਿਹੜੀ ਆਪਦੀ ਸਾਰੀ ਫੈਮਿਲੀ ਨੂੰ ਲੈ ਕੇ ਸਾਇਮਾ ਖਾਨ ਉਹ ਇੰਗਲੈਂਡ ਸ਼ਿਫਟ ਹੋ ਗਈ ਸੀਗੀ, ਕਿਉਂਕਿ ਉਹਨੇ ਪਲੱਸ 2 ਤੋਂ ਬਾਅਦ ਨਰਸਿੰਗ ਕੀਤੀ। ਨਰਸਿੰਗ ਕਰਨ ਤੋਂ ਬਾਅਦ ਉੱਥੇ ਉਹਨੂੰ ਕੇਅਰ ਟੇਕਰ ਦੀ ਜੌਬ ਮਿਲ ਗਈ ਸੀਗੀ। ਹੁਣ ਸਾਰਾ ਪਰਿਵਾਰ ਵਧੀਆ ਖੁਸ਼ ਰਹਿੰਦਾ ਸੀਗਾ ਤੇ ਹੁਣ ਉਹਦੀ ਉਮਰ ਵੀ ਲੰਘਦੀ ਆਉਂਦੀ ਸੀਗੀ। ਸਾਇਮਾ ਖਾਨ ਦੀ ਉਮਰ 21 ਸਾਲ ਦੀ ਹੋ ਗਈ ਸੀਗੀ ਤੇ ਮਾਪਿਆਂ ਨੂੰ ਟੈਨਸ਼ਨ ਹੁੰਦੀ ਹੈ ਵੀ ਵਿਆਹ ਦੀ, ਵੀ ਜਲਦ ਤੋਂ ਜਲਦ ਇਹਦਾ ਵਿਆਹ ਕੀਤਾ ਜਾਵੇ, ਹੁਣ ਸਾਡੀ ਕੁੜੀ ਸੈੱਟ ਵੀ ਹੈਗੀ, ਸਾਰਾ ਕੁਛ ਓਕੇ ਹੈਗਾ। ਫਿਰ ਉਹ ਆਪਦੇ ਰਿਸ਼ਤੇਦਾਰੀਆਂ 'ਚ ਮੁੰਡਾ ਭਾਲਣ ਲੱਗ ਜਾਂਦੇ ਹੈਗੇ। ਸਾਇਮਾ ਖਾਨ ਦਾ ਪਰਿਵਾਰ ਮੁੰਡਾ ਭਾਲਦਾ ਭਾਲਦਾ ਉਹਨਾਂ ਨੂੰ ਇੱਕ ਮੁੰਡਾ ਮਿਲ ਜਾਂਦਾ ਗਾ। ਉਹ ਮੁੰਡੇ ਦਾ ਨਾਮ ਹੁੰਦਾ ਗਾ ਹਫੀਜ਼। ਹਫੀਜ਼ ਦਾ ਉਹਦਾ ਵੀ ਇੱਕ ਹੀ ਸੁਪਨਾ, ਉਹ ਪਾਕਿਸਤਾਨ ਤੋਂ ਕਦੇ ਬਾਹਰ ਨਹੀਂ ਗਿਆ ਸੀਗਾ ਹਫੀਜ਼। ਉਹਦਾ ਇੱਕੋ ਇੱਕ ਸੁਪਨਾ ਸੀਗਾ ਪਾਕਿਸਤਾਨ ਤੋਂ ਬਾਹਰ ਜਾ ਕੇ ਰਵੇ ਤੇ ਠੀਕ ਠਾਕ ਸੀਗਾ ਬੰਦਾ, ਸਾਊ ਬੰਦਾ ਸੀਗਾ। ਤੇ ਉਹਦੇ ਨਾਲ ਫਿਰ ਉਹਦਾ ਸਾਇਮਾ ਖਾਨ ਦਾ ਵਿਆਹ ਕਰਤਾ। ਵਿਆਹ ਕਰਨ ਤੋਂ ਬਾਅਦ ਸਾਇਮਾ ਖਾਨ ਉਹਨੂੰ ਆਪਦੇ ਨਾਲ ਇੰਗਲੈਂਡ ਲੈ ਗਈ ਹਫੀਜ਼ ਨੂੰ। ਤੇ ਹੁਣ ਹਫੀਜ਼ ਦਾ ਜਿਹੜਾ ਸੁਪਨਾ ਉਹ ਵੀ ਪੂਰਾ ਹੋ ਗਿਆ ਸੀਗਾ ਤੇ ਉਹ ਆਪਦੇ ਮਤਲਬ ਵਧੀਆ ਪਰਿਵਾਰ 'ਚ ਰਹਿਣ ਲੱਗ ਗਿਆ ਸੀ, ਆਪਦੇ ਸਹੁਰੇ ਪਰਿਵਾਰ 'ਚ ਸਾਰੇ ਖੁਸ਼ ਰਹਿੰਦੇ ਸੀਗੇ। ਤੇ ਹੁਣ ਇਸ ਇੱਕ ਡੇਢ ਸਾਲ ਬਾਅਦ ਉਹਨਾਂ ਦੇ ਦੋ ਬੱਚੇ ਜਨਮ ਲਿੱਤੇ ਉਹਨਾਂ ਨੇ। ਜਨਮ ਦੇਣ ਤੋਂ ਬਾਅਦ ਜਿਹੜਾ ਪਰਿਵਾਰ ਸੀਗਾ ਉਹ ਮਤਲਬ ਵੀ ਹੋਰ ਵੀ ਖੁਸ਼ ਰਹਿਣ ਲੱਗ ਗਿਆ। ਪਰ ਜਿਹੜੀ ਸਾਇਮਾ ਖਾਨ ਆ, ਉਹ ਜ਼ਿਆਦਾ ਬੱਚਿਆਂ ਦਾ ਦੇਖਭਾਲ ਕਰਨ ਵਾਸਤੇ ਬਿਜ਼ੀ ਰਹਿਣ ਲੱਗ ਗਈ ਤੇ ਉਹਨੂੰ ਕੰਮ ਦੇ ਲੇਟ ਆਉਣਾ ਜਾਣਾ ਉਹਨੂੰ ਉਹਦਾ ਰੋਜ਼ਾਨਾ ਹੋਣ ਲੱਗ ਗਿਆ। ਹੁਣ ਸਾਇਮਾ ਖਾਨ ਤੇ ਉਹਦੀ ਛੋਟੀ ਭੈਣ ਸਾਹਿਬਾ ਖਾਨ, ਜਿਹਨੂੰ ਬਹੁਤ ਪਿਆਰ ਕਰਦੀ ਸੀਗੀ। ਸਾਹਿਬਾ ਖਾਨ ਆਪਦੀ ਵੱਡੀ ਭੈਣ ਦੀ ਇੰਨੀ ਨਕਲ ਕਰਦੀ ਸੀਗੀ, ਜੋ ਵੀ ਉਹ ਫੈਸ਼ਨ ਮਤਲਬ ਵੀ ਕਰਦੀ ਸੀਗੀ, ਸੇਮ ਡਿੱਟੋ ਫੈਸ਼ਨ ਕਰਨਾ ਸਾਹਿਬਾ ਖਾਨ ਨੇ। ਉਹਨੂੰ ਦੇਖ ਦੇਖ ਕੇ ਸਾਰਾ ਕੁਛ ਉਹਨੇ ਸੇਮ ਕਰਨਾ ਗਾ। ਤੇ ਹੁਣ ਉਹ ਜਿਹੜੇ ਮਤਲਬ ਉਹਦੇ ਦੋ ਭਰਾ ਸੀਗੇ ਸਾਹਿਬਾ ਖਾਨ ਦੇ, ਉਹ ਮਤਲਬ ਵੀ ਆਪਦੇ ਕੰਮ 'ਤੇ ਸੁਬਾਹ ਚਲੇ ਜਾਂਦੇ ਸੀਗੇ, ਸ਼ਾਮ ਨੂੰ ਵਾਪਸ ਆਉਂਦੇ ਸੀਗੇ। ਤੇ ਜਿਹੜਾ ਉਹਦੇ ਘਰ ਵਾਲਾ ਸਾਇਮਾ ਖਾਨ ਦੇ ਘਰ ਵਾਲਾ ਸੀਗਾ ਹਫੀਜ਼, ਉਹਨੂੰ ਵੀ ਇੱਕ ਮਤਲਬ ਡਰਾਈਵਰੀ ਦੀ ਜੋਬ ਮਿਲ ਗਈ ਸੀ, ਟਰੱਕ ਡਰਾਈਵਰ ਦੀ। ਤੇ ਉਹ ਆਪਦੀ ਟਰੱਕ ਡਰਾਈਵਰੀ ਲਈ ਸਿੱਧਿਆਂ ਚਲਾ ਜਾਂਦਾ ਸੀਗਾ ਤੇ ਕਦੇ 2 ਦਿਨਾਂ ਬਾਅਦ, ਕਦੇ ਇੱਕ ਦਿਨ ਬਾਅਦ ਘਰ ਆਉਂਦਾ ਸੀਗਾ। ਪਰ ਉਹ ਹੈ ਸੀ ਮਰਜ਼ੀ ਦਾ ਮਾਲਕ ਹੀ, ਜਦੋਂ ਦਿਲ ਕਰਦਾ ਉਹਦਾ ਘਰੇ ਰਹਿ ਪੈਂਦਾ ਸੀ, ਜਦੋਂ ਦਿਲ ਕਰਦਾ ਸੀਗਾ ਉਹ ਜੋਬ ਕਰਨ ਲਈ ਚਲਾ ਜਾਂਦਾ ਸੀਗਾ। ਤੇ ਹੁਣ ਉਹਦੇ ਜਿਹੜੇ ਸੱਸ ਸਹੁਰਾ ਸੀਗੇ ਹਫੀਜ਼ ਦੇ, ਮਤਲਬ ਵੀ ਸਾਇਮਾ ਖਾਨ ਦੇ ਮਾਤਾ ਪਿਤਾ, ਉਹ ਵੀ ਕੰਮ 'ਤੇ ਚਲੇ ਜਾਂਦੇ, ਸ਼ਾਮ ਨੂੰ ਘਰੇ ਵਾਪਸ ਆਉਂਦੇ। ਹੁਣ ਘਰੇ ਰਹਿ ਗਏ ਸਾਇਮਾ ਖਾਨ ਦੇ ਦੋ ਬੱਚੇ ਤੇ ਇੱਕ ਜਿਹੜੀ ਉਹ ਤੋਂ ਸਾਰਿਆਂ ਨਾਲੋਂ ਛੋਟੀ ਭੈਣ ਸੀਗੀ ਸਾਹਿਬਾ ਖਾਨ, ਉਹ ਰਹਿ ਜਾਂਦੀ ਸੀ ਘਰੇ। ਤੇ ਹੁਣ ਉਹਦੀ ਡਿਊਟੀ ਲਾਤੀ ਸਾਹਿਬਾ ਖਾਨ ਦੀ ਵੀ ਤੂੰ ਜਿਹੜੇ ਉਹਦੇ ਬੱਚੇ ਸਾਂਭਣੇ ਹੈਗੇ, ਵੀ ਉਹਨਾਂ ਦੀ ਕੇਅਰ ਕਰਨੀ ਹੈਗੀ। ਤੇ ਉਹ ਸਾਹਿਬਾ ਖਾਨ ਉੱਦਾਂ ਹੀ ਕੇਅਰ ਕਰਦੀ ਆ ਆਪਦੇ ਬੱਚਿਆਂ ਦੀ, ਆਪਦੀ ਮਾਸੀ ਦੇ ਮੁੰਡਿਆਂ ਦੀ। ਤੇ ਵਧੀਆ ਚੱਲ ਰਿਹਾ ਸੀਗਾ ਸਾਰਾ ਕੁਛ, ਚੰਗਾ ਚੱਲ ਰਿਹਾ ਸੀਗਾ। ਤੇ ਪਰ ਹੁਣ ਜਿਹੜਾ ਸਾਹਿਬਾ ਖਾਨ ਸੀਗੀ, ਉਹਦੀ ਜਿਹੜੀ ਨੀਤ ਸੀਗੀ ਉਹ ਬਦਲਦੀ ਜਾਂਦੀ ਸੀਗੀ, ਕਿਉਂਕਿ ਉਹ ਜਿਹੜਾ ਹਫੀਜ਼ ਖਾਨ ਸੀਗਾ ਉਹ ਕਦੇ ਕੰਮ 'ਤੇ ਸੁਨੇਹਾ ਚਲਿਆ ਆ ਜਾਂਦਾ ਸੀ ਕੰਮ ਤੋਂ, ਅਤੇ ਘਰੇ ਇਕੱਲੀ ਹੁੰਦੀ ਸੀਗੀ ਸਾਹਿਬਾ। ਦੋਵਾਂ 'ਚ ਗੱਲਾਂ ਬਾਤਾਂ ਹੋਣ ਲੱਗ ਗਈਆਂ ਅਤੇ ਜਿਹੜਾ ਜੀਜਾ ਸਾਲੀ ਦਾ ਰਿਸ਼ਤਾ ਉਹ ਹੁਣ ਥੋੜ੍ਹਾ ਥੋੜ੍ਹਾ ਅੱਗੇ ਵਧਣ ਲੱਗ ਗਿਆ। ਗੱਲਾਂ ਬਾਤਾਂ ਕਰਦੇ ਕਰਦੇ ਦੋਵਾਂ ਨੂੰ ਮਤਲਬ ਵੀ ਮੁਹੱਬਤ ਹੋ ਜਾਂਦੀ ਇੱਕ ਦੂਜੇ ਨਾਲ, ਜੀਜਾ ਸਾਲੀ ਨੂੰ। ਅਤੇ ਹੁਣ ਅੰਤ ਆ ਗਿਆ ਉਦੋਂ ਜਦੋਂ ਦੋਵਾਂ ਨੇ ਸੰਬੰਧ ਬਣਾਏ, ਸਰੀਰਕ ਸੰਬੰਧ ਬਣਾਉਣੇ ਸਟਾਰਟ ਕਰਤੇ ਦੋਵਾਂ ਨੇ। ਤਾਂ ਹਫੀਜ਼ ਸੀਗਾ ਜਿਹੜਾ ਉਹ ਕਦੇ ਡਿਊਟੀ ਜਾਂਦਾ, ਕਦੇ ਨਹੀਂ ਜਾਂਦਾ, ਕਦੇ ਜਾਂਦਾ, ਕਦੇ ਨਹੀਂ ਜਾਂਦਾ। ਦਿਨੇ ਘਰੇ ਰਹਿੰਦਾ ਗਾ, ਰਾਤ ਨੂੰ ਡਿਊਟੀ ਚਲਾ ਜਾਂਦਾ ਅਤੇ ਦਿਨੇ ਸਾਰਾ ਦਿਨ ਸਾਹਿਬਾ ਖਾਨ ਨਾਲ ਸਰੀਰਕ ਸੰਬੰਧ ਬਣਾਉਂਦਾ। ਹੁਣ ਇਹ ਬਹੁਤ ਜ਼ਿਆਦਾ ਵੱਧ ਚੁੱਕਿਆ ਸੀਗਾ। ਜਿਹੜੀ ਸਾਹਿਬਾ ਖਾਨ ਆ, ਉਹਦੀ ਉਮਰ 10 ਸਾਲ ਛੋਟੀ ਸੀਗੀ ਹਫੀਜ਼ ਤੋਂ, ਅਤੇ ਉਹਨੂੰ ਇੱਕ ਆਦਤ ਪੈ ਗਈ ਸੀਗੀ ਹਫੀਜ਼ ਖਾਨ ਦੀ ਅਤੇ ਉਹਦੇ ਬਿਨਾਂ ਰਹਿ ਹੀ ਨਹੀਂ ਸਕਦੀ ਸੀਗੀ ਹਫੀਜ਼ ਖਾਨ ਬਿਨਾਂ। ਹੁਣ ਹੌਲੀ ਹੌਲੀ ਇਸ ਕਹਾਣੀ 'ਚ ਇਹੋ ਜਿਹਾ ਮੋੜ ਮੁੜੂਗਾ ਜਿਹੜਾ ਵੀ ਕੋਈ ਸੋਚ ਨਹੀਂ ਸਕਦਾ। ਅਤੇ ਹੌਲੀ ਹੌਲੀ ਮਤਲਬ ਵੀ ਜਿਹੜੀ ਉਹ ਪ੍ਰੈਗਨੈਂਟ ਹੋ ਗਈ, ਸਾਹਿਬਾ ਖਾਨ ਪ੍ਰੈਗਨੈਂਟ ਹੋ ਗਈ, ਅਤੇ ਹਫੀਜ਼ ਨੂੰ ਉਹਨੇ ਦੱਸਿਆ ਵੀ ਇੱਦਾਂ ਇੱਦਾਂ ਮੈਂ ਤਾਂ ਪ੍ਰੈਗਨੈਂਟ ਹੋ ਗਈ। ਅਤੇ ਹਫੀਜ਼ ਖਾਨ ਕਹਿੰਦਾ ਵੀ ਆਪਣੀ ਜ਼ਿੰਦਗੀ 'ਤੇ ਮਤਲਬ ਇਹ ਬੱਚਾ ਬਹੁਤ ਪ੍ਰਭਾਵ ਪਾਊਗਾ, ਆਪਣੇ ਸਾਰਿਆਂ ਦੀ ਜ਼ਿੰਦਗੀ ਇਹ ਬੱਚਾ ਖਰਾਬ ਕਰ ਸਕਦਾ, ਵੀ ਜਲਦ ਤੋਂ ਜਲਦ ਇਹਨੂੰ ਗਿਰਾ ਦੇ। ਉਸ ਤੋਂ ਬਾਅਦ ਉਹ ਸਾਹਿਬਾ ਖਾਨ ਛੋਟੀ ਸੀਗੀ, ਉਹਨੂੰ ਕੋਈ ਅਕਲ ਹੈ ਨਹੀਂ ਸੀਗੀ ਇਹੋ ਜਿਹੀ, ਅਤੇ ਪਰ ਉਹ ਹੌਲੀ ਹੌਲੀ ਨਾ ਉਹ ਤੋਂ ਮਤਲਬ ਜੈਲਸ ਫੀਲ ਕਰਨ ਲੱਗ ਗਈ ਸੀਗੀ ਆਪਦੀ ਭੈਣ ਸੈਮਾ ਖਾਨ ਤੋਂ, ਕਿਉਂਕਿ ਉਹਨੂੰ ਇਹ ਸੀਗਾ ਵੀ ਜਿਹੜਾ ਹਫੀਜ਼ ਖਾਨ ਉਹਦੀ ਗੱਲ ਉਹਨੂੰ ਜ਼ਿਆਦਾ ਪਿਆਰ ਕਰਦਾ, ਉਹਦੀ ਗੱਲ ਮੰਨਦਾ ਗਾ, ਅਤੇ ਮੈਨੂੰ ਕਹਿੰਦਾ ਬੱਚਾ ਗਿਰਾ ਦੇ ਤੂੰ। ਅਤੇ ਬੱਚਾ ਤਾਂ ਉਹਨੇ ਗਿਰਾ ਤਾ ਸੀਗਾ ਸੈਮਾ ਖਾਨ ਨੇ, ਸੋਰੀ, ਸਾਹਿਬਾ ਖਾਨ ਨੇ। ਅਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਉਹ 'ਤੇ ਜ਼ਿਆਦਾ ਜੈਲਸ ਖਾਣ ਲੱਗ ਗਿਆ ਉਹਦੀ ਭੈਣ ਤੋਂ। ਉਹ ਇਹ ਚਾਹੁੰਦੀ ਸੀਗੀ ਸਾਹਿਬਾ ਖਾਨ ਵੀ ਜਿਹੜਾ ਹਫੀਜ਼ ਆ ਉਹ ਮੇਰਾ ਹੀ ਹੋ ਕੇ ਰਵੇ, ਵੀ ਉਹ ਹੋਰ ਕਿਸੇ ਦਾ ਨਾ ਹੋ ਜੇ। ਹੁਣ ਦਿਨ ਆਉਂਦਾ ਉਹਨਾਂ ਦੀ ਜ਼ਿੰਦਗੀ 'ਚ ਇੱਕ 23 ਮਾਰਚ 2016 ਦਾ, ਜਦੋਂ ਸਾਹਿਬਾ ਖਾਨ ਦੇ ਮਤਲਬ ਪਰਿਵਾਰਕ ਮੈਂਬਰਾਂ 'ਚ ਕਿਸੇ ਦੀ ਮੌਤ ਹੋ ਜਾਂਦੀ ਹੈਗੀ ਅਤੇ ਉਹ ਸਾਰੇ ਉੱਥੇ ਚਲੇ ਜਾਂਦੇ ਹੈਗੇ। ਘਰੇ ਇਕੱਲੀ ਰਹਿ ਜਾਂਦੀ ਹੈਗੀ ਸਾਹਿਬਾ ਖਾਨ, ਅਤੇ ਜਿਹੜੇ ਉਹਨਾਂ ਦੇ ਬੱਚੇ ਸੀਗੇ ਉਹਦੇ ਸਾਹਿਬਾ ਖਾਨ ਦੇ, ਉਹ ਬੱਚੇ ਰਹਿ ਜਾਂਦੇ ਹੈਗੇ। ਮਤਲਬ ਆਪਦੀ ਮਾਸੀ ਕੋਲ ਜਿਹੜੀ ਆ ਉਹ ਆਪਦੇ ਬੱਚੇ ਛੱਡ ਜਾਂਦੀ ਹੈਗੀ। ਅਤੇ ਹੁਣ ਜਿਹੜਾ ਮਤਲਬ ਵੀ ਉਹਦਾ ਸਾਹਿਬਾ ਖਾਨ ਦਾ ਦਿਮਾਗ ਸੀਗਾ ਉਹ ਜੈਲਸ ਭਰਿਆ ਹੋ ਗਿਆ ਸੀਗਾ। ਅਤੇ ਹੁਣ ਉਹ ਇੱਕ ਮਤਲਬ ਵੀ ਸੋਚਣ ਲੱਗ ਜਾਂਦੀ ਵੀ ਮੈਂ ਆਪਦੀ ਭੈਣ ਨੂੰ ਰਸਤੇ 'ਚੋਂ ਹਟਾ ਦਾਂ ਜੇ, ਵੀ ਉਹੀ ਸਾਡੇ ਰਸਤੇ ਦਾ ਰੋੜਾ ਗਾ। ਉਸ ਤੋਂ ਬਾਅਦ ਅਸੀਂ ਵਧੀਆ ਅੱਡ ਰਹਿਣ ਲੱਗ ਜਾਂਗੇ, ਇਕੱਲੇ ਰਹਿਣ ਲੱਗ ਜਾਂਗੇ, ਅਤੇ ਜੇ ਮੈਂ ਉਹਨੂੰ ਹਟਾ ਦਾਂ। ਇੱਕ ਜਿਹੜਾ ਹਫੀਜ਼ ਖਾਨ ਸੀਗਾ ਉਹਨੂੰ ਖਹਿੜਾ ਛਡਾਉਂਦਾ ਜਾ ਰਿਹਾ ਸੀਗਾ ਸਾਹਿਬਾ ਖਾਨ ਤੋਂ। ਖਹਿੜਾ ਇਸ ਕਰਕੇ ਛਡਾਉਣਾ ਜਾ ਰਿਹਾ ਸੀ, ਉਹਨੂੰ ਵੀ ਐਂ ਸੀਗਾ ਵੀ ਅਗਾਂਹ ਨੂੰ ਇਹ ਮੇਰੀ ਜ਼ਿੰਦਗੀ 'ਚ ਪ੍ਰੋਬਲਮ ਬਣੂਗੀ, ਤਾਂ ਕਰਕੇ ਉਹ ਜਿਹੜਾ ਸਾਹਿਬਾ ਖਾਨ ਨੂੰ ਅਤੇ ਨਾਲ ਆਪਦੇ ਬੱਚਿਆਂ ਨੂੰ ਲੈ ਕੇ ਅੱਡ ਰਹਿਣ ਲੱਗ ਗਿਆ ਸੀਗਾ। ਘਰਦਿਆਂ ਨੇ ਵੀ ਜ਼ਿਆਦਾ ਸੋਚਿਆ ਨਹੀਂ, ਘਰਦਿਆਂ ਨੂੰ ਇੱਦਾਂ ਸੀਗਾ ਵੀ ਚੱਲ ਮੁੰਡਾ ਕਮਾਉਣ ਲੱਗ ਗਿਆ, ਤਾਂ ਕਰਕੇ ਉਹ ਆਪਦੇ ਪਰਿਵਾਰ ਨੂੰ ਲੈ ਕੇ ਅੱਡ ਸ਼ਿਫਟ ਹੋ ਗਿਆ। ਪਰ ਅੰਦਰਲੀ ਵਿਚਲੀ ਗੱਲ ਕਿਸੇ ਨੂੰ ਨਹੀਂ ਪਤਾ ਸੀਗੀ। ਇਹ ਗੱਲ ਪਤਾ ਸੀਗੀ ਇਕੱਲੀ ਸਾਹਿਬਾ ਖਾਨ ਨੂੰ।
ਵੀ ਉਹ ਕਿਉਂ ਮੇਰੇ ਤੋਂ ਦੂਰ ਹੋਇਆ ਹੈਗਾ, ਵੀ ਮੇਰੇ ਤੋਂ ਖਹਿੜਾ ਛੁਡਾਉਣ ਨੂੰ ਫਿਰਦਾ ਉਹ। ਅਤੇ ਇੱਥੇ ਫਿਰ ਉਹਨੂੰ ਗੂਗਲ 'ਤੇ ਸਰਚ ਮਾਰਨ ਲੱਗ ਗਈ ਸਾਹਿਬਾ ਖਾਨ ਵੀ ਕਿੱਦਾਂ ਕਿੱਦਾਂ ਕਿਸੇ ਦਾ ਕਤਲ ਕੀਤਾ ਜਾਂਦਾ ਗਾ, ਕਿੱਦਾਂ ਕਿੱਦਾਂ ਉਹਨੂੰ ਮਾਰਿਆ ਜਾਂਦਾ ਗਾ, ਸਾਰਾ ਕੁਝ ਗੂਗਲ ਤੋਂ ਦੇਖ ਕੇ। ਅਤੇ ਫਿਰ ਨਾ ਉਹ ਜਾਂਦੀ ਹੈਗੀ ਸਟੋਰ, ਸਟੋਰ ਤੋਂ ਜਾ ਕੇ ਇੱਕ ਮਤਲਬ ਚਿਕਨ ਵਾਲਾ ਚਾਕੂ ਲੈ ਕੇ ਆਉਂਦੀ ਹੈਗੀ। ਚਾਕੂ ਲਿਆ ਕੇ ਚਿਕਨ ਵਾਲਾ, ਜਦੋਂ ਰਾਤ ਨੂੰ 11 ਕੁ ਵਜੇ ਹੁੰਦੇ ਹੈਗੇ ਅਤੇ ਫੋਨ ਕਰਦੀ ਹੈਗੀ ਆਪਦੀ ਵੱਡੀ ਭੈਣ ਸੈਮਾ ਖਾਨ ਨੂੰ ਵੀ ਇੱਦਾਂ ਇੱਦਾਂ ਕਰਕੇ ਤੇਰੀ ਜਿਹੜੀ ਵੱਡੀ ਕੁੜੀ ਆ, ਉਹ ਕਹਿੰਦੀ ਮੈਂ ਆਪਦੀ ਮਾਂ ਤੋਂ ਬਿਨਾਂ ਸੌਂਦੀ ਨਹੀਂ, ਵੀ ਤੂੰ ਜਲਦੀ ਤੋਂ ਜਲਦੀ ਇੱਥੇ ਘਰੇ ਆ ਜਾ। ਉਹ ਮਰਗ 'ਤੇ ਗਈ ਹੁੰਦੀ ਹੈ ਵਿਚਾਰੀ, ਉਹਨੂੰ ਕੁਛ ਨਹੀਂ ਪਤਾ ਹੁੰਦਾ ਗਾ ਵੀ ਅੱਗੇ ਮੇਰੀ ਮੌਤ ਉਡੀਕ ਰਹੀ ਹੈਗੀ। ਉਹ ਕਹਿੰਦੀ ਵੀ ਚੱਲ ਵੀ ਤੂੰ ਮਾੜਾ ਜਿਹਾ ਮੋਟਾ ਉਹਨੂੰ ਦੇਖ, ਮੈਂ ਆ ਗਈ। ਅਤੇ ਉਹ ਉਹਦੀ ਉਡੀਕ ਕਰਨ ਲੱਗ ਜਾਂਦੀ ਹੈ ਸਾਹਿਬਾ ਖਾਨ। ਅਤੇ ਜਦੋਂ ਹੀ ਘਰੇ ਐਂਟਰ ਹੁੰਦੀ ਹੈ ਸੈਮਾ ਖਾਨ, ਉਹਦੇ ਨਾਲ ਦੀ ਨਾਲ ਉਹ ਚਾਕੂਆਂ ਦਾ ਵਾਰ ਕਰਨੇ ਸਟਾਰਟ ਕਰ ਦਿੰਦੀ ਹੈ। ਹੁਣ ਇੱਕ ਭੈਣ ਆਪਦੀ ਮਤਲਬ ਵੀ ਜਿਹੜੀ ਉਹ 10 ਸਾਲ ਵੱਡੀ ਹੈ, 7 ਸਾਲ ਵੱਡੀ ਹੈਗੀ, ਉਹ 'ਤੇ ਚਾਕੂਆਂ ਦੇ ਵਾਰ ਕਰ ਰਹੀ ਹੈਗੀ, ਸਿਰਫ ਅਤੇ ਸਿਰਫ ਇੱਕ ਜਿਸਮ ਦੀ ਭੁੱਖ ਖਾਤਰ, ਜਿਸਮ ਦੀ ਹਵਸ ਖਾਤਰ। ਅਤੇ ਉਹ ਪਹਿਲੇ 1 ਮਿੰਟ ਲਗਾਤਾਰ ਉਹ 'ਤੇ ਵਾਰ ਕਰਦੀ ਹੈਗੀ, ਜਿਸ ਕਾਰਨ ਉਹਦੀ ਮੌਤ ਹੋ ਜਾਂਦੀ ਹੈਗੀ ਸਾਹਿਬਾ ਖਾਨ ਦੀ। ਪਰ ਇੱਥੇ ਉਹਦੀ ਜਿਹੜੀ ਦਰਿੰਦਗੀ ਦਾ ਅੰਤ ਇੱਥੇ ਹੋਇਆ ਨਹੀਂ ਸੀਗਾ। ਉਹ ਲਗਾਤਾਰ 7-8 ਮਿੰਟ ਉਹਦੇ ਵਾਰ ਕਰਦੀ ਹੈਗੀ, ਇੰਨੇ ਚਾਕੂਆਂ ਦੇ ਵਾਰ ਕਰਦੀ, ਉਹਨੂੰ ਛੰਨਣੀ ਬਣਾ ਦਿੰਦੀ ਉਹਦਾ ਸਾਰਾ ਸਰੀਰ। ਉਹਨੂੰ ਇਹ ਵੀ ਪਤਾ ਲੱਗ ਜਾਂਦਾ ਵੀ ਉਹਦੀ ਪਹਿਲੇ ਮਿੰਟ 'ਚ ਹੀ ਮੌਤ ਹੋ ਗਈ, ਪਰ ਉਹ ਹਟਦੀ ਨਹੀਂ, ਇੰਨੇ ਚਾਕੂ ਮਾਰਦੀ ਹੈਗੀ। ਚਾਕੂ ਮਾਰਨ ਤੋਂ ਬਾਅਦ ਅਤੇ ਜਦੋਂ ਉਹਦੀ ਕੁੜੀ ਉੱਠ ਖੜ੍ਹਦੀ ਹੈਗੀ ਵੱਡੀ ਉਹਦੀ ਸਾਹਿਬਾ ਖਾਨ ਦੀ, ਉਹ ਸੋਰੀ ਸੈਮਾ ਖਾਨ ਦੀ, ਅਤੇ ਵੀ ਉਹ ਪੁੱਛਦੀ ਹੈ ਵੀ ਮਾਸੀ ਕੀ ਹੋ ਰਿਹਾ ਹੈਗਾ? ਅਤੇ ਫਿਰ ਉਹ ਕਹਿੰਦੀ ਹੈ ਕੁਛ ਨਹੀਂ, ਕੁਛ ਨਹੀਂ, ਤੂੰ ਸੌਂ ਜਾ। ਅਤੇ ਉਸ ਤੋਂ ਬਾਅਦ ਉਹਨੂੰ ਇਹ ਨਹੀਂ ਪਤਾ ਸੀ ਬੱਚੀ ਨੂੰ ਵਿਚਾਰੀ ਨੂੰ ਵੀ ਜਿਹੜੀ ਮੇਰੀ ਮਾਂ ਉਹ ਉਹਨੂੰ ਮਾਰ ਰਹੀ ਹੈਗੀ, ਇਹ ਮੇਰੀ ਮਾਸੀ ਮੇਰੀ ਮਾਂ ਨੂੰ ਮਾਰ ਰਹੀ ਹੈਗੀ। ਅਤੇ ਉਸ ਤੋਂ ਬਾਅਦ ਜਦੋਂ ਪੱਕੀ ਤਰ੍ਹਾਂ ਉਹਨੂੰ ਐਂ ਹੋ ਜਾਂਦਾ ਵੀ ਇਹ ਤਾਂ ਮਰ ਗਈ, ਅਤੇ ਉਹਦੇ ਜਿਹੜਾ ਸੋਨਾ ਪਾਇਆ ਹੁੰਦਾ ਸਾਰਾ ਲਾਹ ਕੇ ਲੁਕੋ ਆਉਂਦੀ। ਅਤੇ ਉਸ ਤੋਂ ਬਾਅਦ ਆਪ ਮਤਲਬ ਵੀ ਨਹਾਉਣ ਚਲੀ ਜਾਂਦੀ ਸਾਹਿਬਾ ਖਾਨ। ਨਹਾ ਕੇ ਵਾਪਸ ਆਉਂਦੀ ਜਦੋਂ ਕਮਰੇ 'ਚ, ਅਤੇ ਫਿਰ ਸਭ ਤੋਂ ਪਹਿਲਾਂ ਫੋਨ ਕਰਦੀ ਹਫੀਜ਼ ਖਾਨ ਨੂੰ ਇੱਦਾਂ ਦਾ ਵੀ ਤੇਰੀ ਘਰ ਵਾਲੀ ਨੂੰ ਕੋਈ ਮਾਰ ਗਿਆ, ਚੋਰੀ ਕਰਨ ਆਇਆ ਸੀਗਾ ਅਤੇ ਜਾਂਦਾ ਜਾਂਦਾ ਮੈਨੂੰ ਲੱਗਦਾ ਉਹਨੂੰ ਕੋਈ ਮਾਰ ਗਿਆ। ਫਿਰ ਸਾਰੇ ਘਰੇ ਆਉਂਦੇ ਹੈਗੇ ਭੱਜੇ ਭੱਜੇ, ਘਰੇ ਆ ਕੇ ਪੁਲਿਸ ਨੂੰ ਫੋਨ ਕਰਦੇ ਹੈਗੇ। ਪੁਲਿਸ ਆਉਂਦੀ ਹੈ ਇਸ ਕੇਸ 'ਚ। ਪੁਲਿਸ ਆ ਕੇ ਸਾਰੀ ਮਤਲਬ ਦੇਖਦੀ ਆ, ਤਫਤੀਸ਼ ਕਰਦੀ ਹੈਗੀ ਅਤੇ ਪੋਸਟਮਾਰਟਮ ਲਈ ਬੋਡੀ ਭੇਜ ਦਿੱਤੀ ਜਾਂਦੀ ਹੈਗੀ। ਪੋਸਟਮਾਰਟਮ 'ਚ ਇਹ ਆਉਂਦਾ ਗਾ ਵੀ ਪਹਿਲੇ 1 ਮਿੰਟ 'ਚ ਹੀ ਉਸ ਕੁੜੀ ਦੀ ਮੌਤ ਹੋ ਗਈ ਸੀਗੀ, ਪਰ ਉਸ 'ਤੇ 7 ਮਿੰਟ ਲਗਾਤਾਰ ਫਿਰ ਵੀ ਵਾਰ ਕੀਤੇ ਗਏ, ਜਿਸ 'ਤੇ ਪੁਲਿਸ ਨੂੰ ਸਿੱਧਾ ਸ਼ੱਕ ਹੋਇਆ ਸਾਹਿਬਾ ਖਾਨ 'ਤੇ ਵੀ ਇੱਦਾਂ ਚੋਰ ਆ ਕਰੂਗਾ ਕਿਉਂ, ਵੀ ਉਹਨੂੰ ਪਤਾ ਲੱਗ ਗਿਆ ਪਹਿਲੇ ਮਿੰਟ 'ਚ ਹੀ ਉਹ ਮਰ ਗਈ ਅਤੇ 7 ਮਿੰਟ ਲਗਾਤਾਰ ਵਾਰ ਕਿਉਂ ਕਰੂਗਾ ਉਹ, ਇੰਨਾ ਟਾਈਮ ਉਸ 'ਤੇ ਕਿਉਂ ਵੇਸਟ ਕਰੂਗਾ, ਤਾਂ ਦਬਾ ਦਬ ਸੋਨਾ ਚੱਕ ਕੇ ਭੱਜ ਜੂਗਾ। ਫਿਰ ਉਸ ਤੋਂ ਬਾਅਦ ਉਸ ਮਤਲਬ ਵੀ ਜਿਹੜੀ ਸਾਹਿਬਾ ਖਾਨ ਦੇ ਕਮਰੇ ਦੀ ਤਲਾਸ਼ੀ ਕੀਤੀ ਜਾਂਦੀ ਆ ਪੁਲਿਸ ਦੁਆਰਾ, ਤਲਾਸ਼ੀ 'ਚ ਜਿਹੜਾ ਸਾਰਾ ਸੋਨਾ ਉਹ ਮਿਲ ਜਾਂਦਾ ਗਾ ਅਤੇ ਉਹਦਾ ਜਿਹੜਾ ਗੂਗਲ ਚੈੱਕ ਕੀਤਾ ਜਾਂਦਾ ਗਾ, ਗੂਗਲ 'ਤੇ ਵੀ ਸਾਰਾ ਕੁਛ ਉਹਦੇ ਸਰਚ ਕੀਤਾ ਪਿਆ ਹੁੰਦਾ ਗਾ ਵੀ ਕਿੱਦਾਂ ਕਿੱਦਾਂ ਬੰਦੇ ਨੂੰ ਮਾਰਿਆ ਜਾਂਦਾ ਗਾ। ਅਤੇ ਉਸ ਤੋਂ ਬਾਅਦ ਫਿਰ ਉਸ ਜਿਹੜੀ ਸਾਰੀ ਗੱਲ ਪੁਲਿਸ ਦੇ ਸਾਹਮਣੇ ਸਾਫ਼ ਰੂਪ 'ਚ ਸਪਸ਼ਟ ਹੋ ਜਾਂਦੀ ਹੈਗੀ। ਹੁਣ ਉਹਨੂੰ ਅਰੈਸਟ ਕੀਤਾ ਜਾਂਦਾ ਗਾ ਸਾਹਿਬਾ ਖਾਨ ਨੂੰ। ਅਰੈਸਟ ਕਰਨ ਤੋਂ ਬਾਅਦ ਉਹ ਫਿਰ ਸਾਰੀ ਗੱਲਬਾਤ ਦੱਸਦੀ ਹੈ ਇੱਦਾਂ ਦਾ ਵੀ ਹਫੀਜ਼ ਖਾਨ ਨਾਲ ਮੇਰੀ ਗੱਲਬਾਤ ਸੀਗੀ ਅਤੇ ਇਹਨੇ ਮੈਨੂੰ ਪ੍ਰੈਗਨੈਂਟ ਵੀ ਕੀਤਾ ਸੀਗਾ ਇੱਕ ਵਾਰ, ਅਤੇ ਸਭ ਮੈਨੂੰ ਇਹਦੇ ਬਿਨਾਂ ਸਰਦਾ ਨਹੀਂ ਸੀ, ਮੈਨੂੰ ਇਹਦੀ ਆਦਤ ਪੈ ਗਈ ਸੀਗੀ। ਮੈਂ ਨਹੀਂ ਚਾਹੁੰਦੀ ਸੀ ਕਿ ਜਿਹੜੀ ਮੇਰੀ ਵੱਡੀ ਭੈਣ ਆ ਉਹ ਇਹਦੇ ਨਾਲ ਰਹੇ, ਇਹਦੇ ਹਫੀਜ਼ ਨਾਲ ਮੈਂ ਰਹਿਣਾ ਚਾਹੁੰਦੀ ਸੀਗੀ।
ਇਹ ਹੁਣ ਇੱਕ ਸਾਲੀ ਕਹਿ ਰਹੀ ਹੈਗੀ। ਉਸ ਤੋਂ ਬਾਅਦ ਜਿਹੜਾ ਹਫੀਜ਼ ਖਾਨ ਸੀਗਾ, ਉਹ ਵੀ ਬਹੁਤ ਗਿਲਟ ਫੀਲ ਕੀਤਾ ਉਹਨੇ ਵੀ, ਉਹਨੂੰ ਵੀ ਬਹੁਤ ਤਾਨੇ ਮਿਹਣੇ ਸੁਣਨੇ ਪਏ ਅਤੇ ਉਹਦੀ ਇੱਕ ਗਲਤੀ ਕਰਕੇ ਨਾਲੇ ਉਹਦੀ ਘਰ ਵਾਲੀ ਦੀ ਜ਼ਿੰਦਗੀ ਖਰਾਬ ਹੋਈ, ਨਾਲੇ ਉਹ ਦੋ ਨਿੱਕੇ ਨਿੱਕੇ ਬੱਚਿਆਂ ਦੀ ਜ਼ਿੰਦਗੀ ਫਿਰ ਤੋਂ ਖਰਾਬ ਹੋ ਗਈ ਨਜਾਇਜ਼ ਸੰਬੰਧਾਂ ਕਰਕੇ। ਅਤੇ ਜਿਹੜੀ ਸਾਲੀ ਨੂੰ ਸਜ਼ਾ, ਉਹਦੀ ਉਮਰ ਛੋਟੀ ਸੀਗੀ ਸਾਲੀ ਦੀ, ਉਹ ਨਾ ਸਮਝ ਸੀਗੀ, ਪਰ ਜਿਹੜਾ ਹਫੀਜ਼ ਸੀਗਾ ਉਹਦਾ ਸਮਝਦਾਰ ਸੀਗਾ, ਉਹਨੂੰ ਇਹੋ ਜਿਹਾ ਸਟੈਪ ਨਹੀਂ ਚੁੱਕਣਾ ਚਾਹੀਦਾ ਸੀ। ਇਹ ਮੇਰੀ ਨਜ਼ਰ 'ਚ ਕਹਿਣਾ ਗਾ, ਬਾਕੀ ਤੁਸੀਂ ਜੋ ਤੁਹਾਨੂੰ ਕਮੈਂਟਾਂ 'ਚ ਦੱਸਣ ਲੱਗਦਾ ਵੀ ਇਸ ਕਹਾਣੀ 'ਚ ਕਿਸ ਦੀ ਜ਼ਿਆਦਾ ਗਲਤੀ ਸੀਗੀ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਧੰਨਵਾਦ। ਜੇ ਸਟੋਰੀ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।